ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਨਾ ਸਿੰਘ ਸਿੱਧੂ ਦੀ ਰਿਹਾਈ ਨੂੰ ਲੈ ਕੇ ਜੋ ਵਾਦਾ ਸਰਕਾਰ ਨੇ 10 ਤਰੀਕ ਦਾ ਕੀਤਾ ਸੀ ਉਹ 10 ਤਰੀਕ ਨੰਘ ਚੁੱਕੀ ਐ ਅੱਜ 11 ਹੋ ਚੁੱਕੀ ਐ ਹਾਂਜੀ ਦੋਸਤੋ ਜਿਵੇਂ ਆਪਾਂ ਜਾਣਦੇ ਹਾਂ ਕਿ ਭਾਨਾ ਸਿੱਧੂ ਦੀ ਰਿਹਾਈ ਦੇ ਲਈ ਜੋ ਲਖਸਧਾਨਾ ਕਿਸਾਨ ਯੂਨੀਅਨ ਦੀ ਪੰਜਾਬ ਪੁਲਿਸ ਦੇ ਨਾਲ ਜੋ ਮੀਟਿੰਗ ਹੋਈ ਸੀ ਦੋਸਤੋ ਉਸ ਤੋਂ ਬਾਅਦ 10 ਤਰੀਕ ਤੱਕ ਭਾਨੇ ਸਿੱਧੂ ਨੂੰ ਜੋ ਰਿਹਾ ਕਰਨ ਦਾ ਫੈਸਲਾ ਹੋਇਆ ਸੀ ਹੁਣ ਦੋਸਤੋ 10 ਤਰੀਕ ਲੰਘ ਚੁੱਕੀ ਹੈ ਭਾਨਾ Sidhu ਨੂੰ ਪੰਜਾਬ ਸਰਕਾਰ ਨੇ ਰਿਹਾਨ ਨਹੀਂ ਕੀਤਾ ਉਸੇ ਦੇ ਸਬੰਧ ਵਿੱਚ ਦੋਸਤੋ ਲੱਖਾਂ ਸਦਾਨਾ ਅਤੇ ਕੁਝ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਆਪਣੇ ਵਿਚਾਰ ਰੱਖੇ ਨੇ ਕਿ ਅੱਗੇ ਕੀ ਐਕਸ਼ਨ ਲੈਣਾ ਹੈ ਆਓ ਦੋਸਤੋ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਨਾ ਸਿਨ Sidhu ਦੀ ਰਿਹਾਈ ਨੂੰ ਲੈ ਕੇ ਜੋ ਵਾਦਾ ਸਰਕਾਰ ਨੇ 10 ਤਰੀਕ ਦਾ ਕੀਤਾ ਸੀ ਉਹ 10 ਤਰੀਕ ਲੰਘ ਚੁੱਕੀ ਹੈ ਅੱਧੀ ਘੜਾ ਹੋ ਚੁੱਕੀ ਹੈ ਤੇ ਹਾਲੇ ਵੀ ਮੈਨੂੰ ਲੱਗਦਾ ਕਿ ਉਹਦੀ ਰਿਹਾਈ ਦੇ ਅਸਾਰ ਆ ਜਿਹੜੇ ਉਹ ਨਜ਼ਰ ਨਹੀਂ ਆਉਂਦੇ ਫੇਸ ਲਈ ਸਾਰਿਆਂ ਨੂੰ ਪੀਰ ਆ ਕਿ ਕੱਲ ਨੂੰ 11 11:30 ਦਾ ਵਕਤ ਪਿੰਡ ਕੋੜਦੁੰਨੇ ਆਪਾਂ ਸਾਰਿਆਂ ਨੇ ਇਕੱਠੇ ਹੋਣਾ ਕੋੜਦੁੰਨੇ ਇਕੱਠੇ ਹੋ ਕੇ ਆਪਾਂ ਅਗਲੀ ਜਿਹੜੀ ਰਣਨੀਤੀ ਹੈ ਬਿਉਤਬੰਦੀ ਆ ਕਿੱਧਰ ਨੂੰ ਤੁਰਨਾ ਹੈ ਮੌਕੇ ਦੇ ਉੱਤੇ ਕਿ ਮੱਕੇ ਦਿੱਤੀ ਫੈਸਲਾ ਕਰਾਂ ਇਹਨੂੰ ਕਹਾਣੀਆਂ ਪਲਮਕਾਉਣਾ ਕਿ ਕੱਲ ਨੂੰ ਜਾਵਾਂਗੇ ਜਾਂ ਪਰਸੋਂ ਜਾਵਾਂਗੇ ਸੋ ਮੇਰੀ ਸਾਰੇ ਨੌਜਵਾਨਾਂ ਨੂੰ ਅਪੀਲ ਆ ਮਾਮਾ ਨੂੰ ਭੈਣਾਂ ਨੂੰ ਬਜ਼ੁਰਗਾਂ ਨੂੰ ਕਿ ਵੱਡੀ ਗਿਣਤੀ ਦੇ ਵਿੱਚ ਕੱਲ ਨੂੰ ਪਿੰਡ ਕੋਡ ਦੁਨੇ 11:30 11:30 ਦਾ ਟਾਈਮ ਹੈ ਉਥੇ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਪਹੁੰਚੋ ਅੱਜ ਪਿਆ ਜਿਵੇਂ ਇਸ ਮਸਲੇ ਦੇ ਸਬੰਧ ਦੇ ਵਿੱਚ ਲਖਤਾਰੀ ਗੱਲ ਦੱਸੀ ਹੈ ਅਸੀਂ ਦੋਨਾਂ ਫੋਰਮਾਂ ਦੇ ਆਗੂ ਬੈਠੇ ਆ ਇਹ ਪਿੱਛੇ ਤੋਂ ਜਦੋਂ ਮੋਰਚਾ ਚੱਲਿਆ ਕੋਟ ਦੋਨਾਂ ਤੋਂ ਆਪਾਂ ਉਹੀ ਤੋਂ ਜੁੜੇ ਹੋਇਆ ਦੋਨੇ ਫੋਰਮ ਸਾਡੀ ਜਿੰਨੀਆਂ ਪ੍ਰਸ਼ਾਸਨ ਨਾਲ ਮੀਟਿੰਗਾਂ ਹੋਈਆਂ ਉਹਦੇ ਵਿੱਚ ਵੀ ਲਗਭਗ ਅਸੀਂ ਵਿੱਚ ਸ਼ਾਮਲ ਰਹੇ ਹਾਂ ਜਿਹੜੀ ਕੱਲ ਮੀਟਿੰਗ ਹੋਈ ਹੈ 10 ਤਰੀਕ ਦੀ ਐਸਐਸਪੀ ਬਠਿੰਡੇ ਨੇ ਵਿਸ਼ਵਾਸ ਦਿਵਾਇਆ ਸੀਗਾ ਕਿ ਅੱਜ ਸ਼ਾਮ ਤੱਕ ਭਾਨਾ ਸਿੰਘ ਨੂੰ ਰਿਹਾ ਕਰ ਦਿੱਤਾ ਜਾਊਗਾ ਅਸੀਂ ਉਹਨਾਂ ਦੇ ਵਿਸ਼ਵਾਸ ਤੇ ਕੱਲ ਵੀ ਸਾਨੂੰ মিডিਆ ਨੇ ਪੁੱਛਿਆ ਸੀਗਾ ਵੀ ਕੀ ਮੀਟਿੰਗ ਹੋਈ ਕੀ ਗੱਲਬਾਤ ਹੋਈ ਅਸੀਂ ਇਹੀ ਕਿਹਾ ਸੀ ਕਿ ਰਿਜ਼ਲਟ ਠੀਕ ਹੀ ਆਊਗਾ ਹੱਕ ਚ ਆਊਗਾ ਪਰ ਪਤਾ ਨਹੀਂ ਸਰਕਾਰ ਨੇ ਇਸ ਮਸਲੇ ਨੂੰ ਕਿਉਂ ਲਜਾਉਣ ਦੀ ਕੋਸ਼ਿਸ਼ ਕੀਤੀ ਹੈ ਸਾਡਾ ਜਿਹੜਾ ਜੋਰ ਹੈ ਸਾਰੇ ਭਾਰਤ ਦੇ ਲੋਕਾਂ ਨੂੰ ਪਤਾ ਹੈ ਕਿ ਦਿੱਲੀ ਤੇ ਲੱਗਿਆ ਹੋਇਆ ਤਾਂ ਕੋਈ ਕਾਰਨ ਤਾਂ ਨਹੀਂ ਸਰਕਾਰ ਡੇਢੇ ਢੰਗ ਦੇ ਨਾਲ ਲੋਕਾਂ ਨੂੰ ਇੱਥੇ ਲਜਾਉਣਾ ਚਾਹੁੰਦੀ ਹੈ ਪਰ ਫਿਰ ਵੀ ਅਸੀਂ ਇਸ ਗੱਲ ਦੀ ਨਿਖੇਧੀ ਵੀ ਕਰਦੇ ਆਂ ਤੇ ਜਿਹੜਾ ਕੋਟਦੁੱਲਾ ਦੇ ਵਿੱਚ ਇੱਕ 11:30 ਵਜੇ ਦਾ ਪ੍ਰੋਗਰਾਮ ਦਿੱਤਾ ਹੋਇਆ ਪੰਚਾਇਤ ਵੱਲੋਂ ਜਾਂ ਨੌਜਵਾਨਾਂ ਵੱਲੋਂ ਕਮੇਟੀ ਵੱਲੋਂ ਅਸੀਂ ਉਹਦੀ ਪੂਰੀ ਹਮਾਇਤ ਕਰਾਂਗੇ ਸਮਾਂ ਕੱਢ ਕੇ ਉਹਦੇ ਵਿੱਚ ਸ਼ਾਮਲ ਹੋਵਾਂਗੇ ਤੇ ਸਰਕਾਰ ਦੀ ਨਿਖੇਧੀ ਕਰਦੇ ਆ ਕਿ ਜਿਹੜੀ ਉਹ 10 ਤਰੀਕ ਦਾ ਵਾਅਦਾ ਕੀਤਾ ਸੀਗਾ ਉਹ ਪੂਰਾ ਨਹੀਂ ਕੀਤਾ ਪਰ ਇਸ ਦੇ ਸਬੰਧ ਦੇ ਵਿੱਚ ਜੋ ਵੀ ਪ੍ਰੋਗਰਾਮ ਪ੍ਰੋਗਰਾਮ ਦੇਣਗੇ ਪਿੰਡ ਵੱਲੋਂ ਉਸ ਦੀ ਹਮਾਇਤ ਜਿਵੇਂ ਪਹਿਲਾਂ ਕੀਤੀ ਆ ਹੁਣ ਵੀ ਕਰਾਂਗੇ ਧੰਨਵਾਦ ਅਹ ਦੇਖੋ ਜਿਸ਼ੀਆਂ ਕੱਲ ਵੀ ਮੀਟਿੰਗ ਹੋਈ ਐ ਐਸਐਸਪੀ ਬਠਿੰਡਾ ਦੇ ਨਾਲ ਅਹ ਲਗਭਗ 2 ਘੰਟੇ ਮੀਟਿੰਗ ਚੱਲੀ ਐ ਉਦੋਂ ਪਹਿਲਾਂ 3 ਤਰੀਕ ਨੂੰ ਜਿਹਦੇ ਐਲਾਨ ਹੋਇਆ ਇਹਨਾਂ ਦੀ ਰਿਹਾਈ ਦਾ ਵੀ 10 ਤਰੀਕ ਨੂੰ ਰਿਹਾਈ ਕੀਤੀ ਜਾਊਗੀ ਉਹਦੇ ਵੀ ਪੂਰੀ ਸਾਰੀਆਂ ਡਿਸਕਸਸ਼ਨ ਹੋ ਕੇ ਸੈਨਸਰ ਹੋ ਕੇ ਪਰ ਜਿਹੜੀ ਕੱਲ ਡੈਡਲਾਈਨ ਸੀਗੀ ਵੀ ਉਹ 10 ਤਰੀਕ ਨੂੰ ਹਰ ਹਾਲ ਰਾਏ ਹੋਊਗੀ ਉਹ ਟੱਪ ਗਈ ਉਹਦੀ ਰਿਹਾਈ ਹੋਈ ਨਹੀਂ ਇਹਦੇ ਤੱਕ ਕੋਈ ਰੌਲਾ ਨਹੀਂ ਵੀ ਸਰਕਾਰ ਨੇ ਪ੍ਰਸ਼ਾਸਨ ਨੇ ਜੋ 3 ਤਰੀਕ ਨੂੰ ਤੇ ਜੋ ਕੱਲ 10 ਤਰੀਕ ਨੂੰ ਵਾਅਦਾ ਕੀਤਾ ਸੀਗਾ ਮੀਟਿੰਗ ਦੇ ਵਿੱਚ ਉਹ ਵਾਅਦਾ ਉਹਨਾਂ ਨੇ ਨਹੀਂ ਨਿਭਾਇਆ ਉਹਨਾਂ ਨੇ ਇਹ ਸਾਫ਼ ਸਪਸ਼ਟ ਵਾਅਦਾ ਖਲਾਫੀ ਕੀਤੀ ਹੈ ਇਸ ਦੀ ਜਿਹੜੀ ਐ ਵਾਅਦਾ ਖਲਾਫੀ ਕਰਕੇ ਏਡੇ ਏਡੇ ਇਕੱਠਾ ਨਾਲ ਏਡੀਆਂ ਏਡੀਆਂ ਜਥੇਬੰਦਗੀਆਂ ਨਾਲ ਇਹ ਕੋਈ ਗਾਹਾਂ ਨੂੰ ਵੀ ਉਹਨਾਂ ਨੇ ਇਹੋ ਜਿਹਾ ਆਧਾਰ ਤਿਆਰ ਕਰਤਾ ਵੀ ਦੁਬਾਰੇ ਕੋਈ ਇਹਨਾਂ ਤੇ ਕੋਈ ਯਕੀਨ ਨਾ ਕਰੇ ਜਿਹੜੀਆਂ ਕੋਈ ਟੈਕਨੀਕਲਟੀਆਂ ਉਹਨਾਂ ਨੇ ਥੋੜੀਆਂ ਘਣੀਆਂ ਦੱਸੀਆਂ ਨੇ ਕੋਈ ਉਹਵੇਂ ਸਾਡੇ ਹਿਸਾਬ ਨਾਲ ਅਸੀਂ ਵੀ ਸਾਰੇ ਵਕੀਲਾਂ ਨਾਲ رائے ਕੀਤੀ ਹੈ ਵਕੀਲਾਂ ਦਾ ਮਸ਼ਵਰਾ ਲਿਆ ਜਿਹੜੀਆਂ ਉਹਨਾਂ ਨੇ ਕੱਲ ਸਾਨੂੰ ਟੈਗ ਮਤਲਬ ਪ੍ਰੋਬਲਮਾਂ ਕਹਿ ਲੋ ਜਾਂ ਟੈਕਨੀਕਲਟੀਆਂ ਕਿਹਾ ਸੀਗਾ ਵੀ ਆਹ ਹੱਲ ਕਰਨ ਵਾਲੀਆਂ ਨੇ ਮੁਸ਼ਕਲ ਹੈ ਇਹਨਾਂ ਦੀ ਉਹਨਾਂ ਦਾ ਕੋਈ 베ਸ ਨਹੀਂ ਬਣਦਾ ਸੀਆਰਪੀਸੀ ਦੀ ਜਿਹੜੀ ਧਾਰਾ 169 ਹੈ ਉਹਦੇ ਤਹਿਤ ਜਿਹੜਾ ਆਈਓ ਹੁੰਦਾ ਇਨਵੈਸਟੀਗੇਸ਼ਨ ਆਫਸਰ ਥਾਣੇ ਦਾ ਲੈਵਲ ਤੇ ਬੰਦਾ ਹੁੰਦਾ ਉਹ ਥਾਣੇਦਾਰ ਕੋਲੀ ਕਿਸੇ ਕੇਸ ਦੀ ਇਨਵੈਸਟੀਗੇਸ਼ਨ ਹੁੰਦੀ ਹੈ ਵੱਡੇ ਦੇ ਵੀ ਛੋਟੇ ਦੇ ਵੀ ਉਹਨੂੰ ਅਧਿਕਾਰ ਹੈ ਵੀ ਜੇ ਉਹਨੂੰ ਲੱਗੇ ਵੀ ਇਹ ਕੇਸ ਝੁੱਟਾ ਹੈਗਾ ਇਹਦੇ ਵਿੱਚ ਕੋਈ ਠੋਸ ਸਬੂਤ ਹੈ ਹੀ ਨਹੀਂ ਦੋਸ਼ਾਂ ਦੇ ਵਿੱਚ ਕੋਈ ਫਾਇਲ ਤੇ ਠੋਸ ਸਬੂਤ ਨਹੀਂ ਆਇਆ ਕੋਈ ਉਹ ਆਪਣੀ ਤਫਤੀਸ਼ ਦੇ ਵਿੱਚ ਇਹ ਗੱਲ ਕਹਿਣ ਤਾਂ ਕੋਈ ਕਹਿ ਕੇ ਜੱਜ ਨੂੰ ਕਹਿ ਦੇਣ ਵੀ ਭਾਈ ਜਿਹੜਾ ਬੰਦਾ ਆਹਾ ਐਫ ਆਈ ਆਰ ਦੇ ਤਹਿਤ ਅਸੀਂ ਜੇਲ੍ਹ ਚ ਭੇਜਿਆ ਸੀਗਾ ਛੋਟੇ ਹੁਕਮਾਂ ਦੇ ਤਹਿਤ ਤੁਹਾਡੇ ਦਾਵਤਰਾਹੀਂ ਬਾਅਦ ਦੇ ਵਿੱਚ ਅਸੀਂ ਤਫ਼ਤੀਸ਼ ਕੀਤੀ ਹੈ ਸਾਨੂੰ ਕੋਈ ਉਹਦੇ ਵਿੱਚ ਨਹੀਂ ਮਿਲਿਆ ਤਾਂ ਉਹ ਜੱਜ ਨੂੰ ਜੇ ਕਹਿ ਦੇਣ ਤਾਂ ਜੱਜ ਉਹਦੀ ਕੋਈ ਮੌਕਾ ਜਿਹਾ ਹੀ ਹੁੰਦੀ ਹੈ ਜੱਜ ਕੋਈ ਨਹੀਂ ਕਹਿੰਦਾ ਠਾਣੇਦਾਰ ਨੂੰ ਵੀ ਤੂੰ ਇਸ ਤਫ਼ਤੀਸ਼ ਸਹੀ ਕੀਤੀ ਹੈ ਕਿ ਗਲਤ ਕੀਤੀ ਹੈ ਜਾਂ ਜਿਹੜਾ ਤੂੰ ਇਹ ਸਿੱਟਾ ਕੱਢਿਆ ਵੀ ਸਾਨੂੰ ਕੋਈ ਉਹਦਾ ਤਫ਼ਤੀਸ਼ ਦੇ ਵਿੱਚ ਕੋਈ ਉਹਦੇ ਉਕਤ ਦੋਸ਼ਾਂ ਨਾਲ ਸੰਬੰਧਿਤ ਕੋਈ ਠੋਸ ਸਬੂਤ ਨਹੀਂ ਮਿਲਿਆ ਜੱਜ ਨੇ ਕਹਿੰਦਾ ਤਾਂ ਉਹਦੀ ਤਤਰੀ ਹੈ ਹੀ ਹੁੰਦੀ ਸੋ ਇਸ ਕਰਕੇ ਇਹਨਾਂ ਨੇ ਇਹਨਾਂ ਨੂੰ ਆਈਓ ਕੋਲੇ ਵੀ ਪਾਵਰ ਸੀ ਜੀ ਸੋ ਜੇ ਇਹਨਾਂ ਨੇ ਇਹ ਲਮਕਾਈ ਹੈਗਾ ਨਾ ਭਾਵੇਂ ਕੋਹ ਦੋ ਤਿੰਨ ਕੇਸਾਂ ਦਾ ਕਹਿੰਦੇ ਵੀ ਸੀਗੇ ਵੀ ਅਸੀਂ ਡਿਸਚਾਰਜ ਰਿਪੋਰਟ ਅਸੀਂ ਤਿਆਰ ਕਰ ਲਈ ਤੇ ਸਾਨੂੰ ਉਹਦੀ ਕਾਪੀ ਵੀ ਦੇ ਦਿੱਤੀ ਕਹਿੰਦਾ ਵੀ ਅਸੀਂ ਜੱਜ ਨੂੰ ਵੀ ਸੌਂਪਤੀ ਇਹ ਪਰ ਇੱਕ ਕੇਸ ਹੈ ਜਿਹੜਾ ਮਹਾਲਿਆਣਾ ਸੀਗਾ ਉਹਦੇ ਚ ਕਿਸੇ ਦਾ ਉਹਦੇ ਚ ਵੀ ਭੇਜਿਆ ਜਾ ਸਕਦੀ ਸੀ ਸੋ ਜੇ ਉਹਨੂੰ ਉਹ ਲਮਕਾਇਆ ਇਹਨਾਂ ਨੇ ਤਾਂ ਇਹ ਸਾਫ਼ ਹੈਗਾ ਵੀ ਇੱਕ ਤਰ੍ਹਾਂ ਦਾ ਆਪਦਾ ਦਿਖਾਉਣ ਦੀ ਖਤਰ ਵੀ ਅਸੀਂ ਜਿਹੜਾ ਕੋਈ ਲੋਕ ਸਾਥੋਂ ਕੋਈ ਸਰਕਾਰ ਤੋਂ ਵੱਡੀ ਨਹੀਂ ਕੋਈ ਚੀਜ਼ ਲੋਕਾਂ ਦੀ ਤਾਕਤ ਕੋਈ ਸਰਕਾਰ ਤੋਂ ਵੱਡੇ ਨਹੀਂ ਹੁੰਦੀ ਇਹ ਮੈਸੇਜ ਦੇਣ ਦੇ ਖਾਤੇ ਲਟਕਾਇਆ ਇਹ ਪਰ ਲਟਕਾ ਕੇ ਅਸੀਂ ਜੋ ਅੰਦਰ ਲੜ ਕੀਤਾ ਹੋਣੇ ਕਾਕਾ ਸਿੰਘ ਕੋੜਾ ਵੱਲੋਂ ਦੋਨੋਂ ਫੋਰਮਾਂ ਵੱਲੋਂ ਉਹਦੀ ਮੈਚ ਕੀਤੀ ਗਈ ਹੈ ਜੋ ਰੱਖਾ ਸਿੰਘ ਸੁਧਾਰਾ ਨੇ ਕੱਲ ਦਾ ਕੋਰਟ ਦੋਨੇ ਦਾ ਕਿਹਾ ਜੇ ਨਮਕਾਉਣਗੇ ਅਸੀਂ ਸਮਝਦੇ ਆ ਵੀ ਇਹਦੀ ਸਿਆਸੀ ਕੀਮਤ ਇਹਨਾਂ ਨੂੰ ਚਾਰਨਿਕ ਹੋਊਗੀ ਉਹਨਾਂ ਜਿੰਨਾ ਲੰਮਾ ਕਰੀ ਜਾਣਗੇ ਉਨੀ ਇਹਨਾਂ ਦੀ ਜਿਹੜੀ ਹੈ ਬਦਨਾਮੀ ਹੋਣੀ ਹੈ ਪਹਿਲਾਂ ਇਹਨਾਂ ਨੇ ਉਹ ਕੇਸ ਪਾਇਆ ਜਿਹੜਾ ਉਹਦੀਆਂ ਭੈਣਾਂ ਤੇ ਉਹਦੀ ਥੂ-ਥੂ ਹੋ ਰਹੀ ਹੈ ਪੰਜਾਬ ਚ ਵੀ ਹੋ ਰਹੀ ਹੈ ਸਾਰੀ ਇੰਡੀਆ ਚ ਹੋ ਰਹੀ ਹੈ ਵੀ ਯਾਰ ਉਹ ਜਿਹੜੀ ਉਹਦੀਆਂ ਭੈਣਾਂ ਹੈਗੀਆਂ ਪਤਾ ਲੱਗਿਆ ਵੀ ਇੱਕ ਤਾਂ ਸ਼ਾਇਦ ਉਸ ਦਿਨ ਡਿਊਟੀ ਤੇ ਸੀਗੀ ਉਹ ਵੀ ਵਿੱਚ ਪਾਤੇ ਸੋ ਜਿੰਨਾ ਇਹ ਇਹਨੂੰ ਲੰਮਕਾਉਣਗੇ ਜਾਂ ਇਹ ਜਾਂ ਕੋਈ ਕਾਰਨਾਮੇ ਕਰਨਗੇ ਉਨੀ ਇਹਨਾਂ ਨੇ ਆਪਣੇ ਆਪਣੇ ਇਹਨਾਂ ਨੂੰ ਬਦਲਾਮੀ ਕਰਾਉਣਗੇ ਫੇ ਸਿਆਸੀ ਕੀਮਤਾਂ ਦੇਣੀਆਂ ਪੈਣਗੀਆਂ ਪਰ ਐਂ ਜੇ ਸਮਝ ਲੈਣ ਲਈ ਵੀ ਨੌਕਾ ਦਾ ਮਨੋਂ ਵਾਲ ਡਿੱਗ ਪੂਗਾ ਲੋਕਾਂ ਦਾ ਕੋਈ ਮਨੋਂ ਵਾਲ ਨਹੀਂ ਡਿੱਗਦਾ ਕੱਲ ਨੂੰ ਸਾਬਤ ਹੋ ਜਾਊਗਾ ਉਹ ਦੋਨੇ ਜਿਹੜਾ ਕੱਠ ਹੁੰਦਾ ਅਸੀਂ ਵੀ ਦੋਨਾਂ ਫਾਰਮਰਾਂ ਵੱਲੋਂ ਸਾਰੇ ਕਿਸਾਨਾਂ ਨੂੰ ਕਹਿੰਦੇ ਆ ਵੀ ਠੀਕ ਐ ਪਰ ਸੋ ਤਾਂ ਆਪਾਂ 13 ਨੂੰ ਤਾਂ ਉਦੋਂ ਨੂੰ ਜਾਣਾ ਦਿੱਲੀ ਵੱਲ ਨੂੰ ਕੋਈ ਨਹੀਂ ਆਪਣੀ ਰਹਿਸਰ ਹੋ ਜੂਗੀ ਆਪਣੇ ਹੋਰ ਬਰਬਾਪਾ ਹੋ ਜਾਣਗੇ ਆਪਾਂ ਕੱਲ ਨੂੰ ਵੀ ਜਿੰਨੇ ਵੀ ਨੇੜੇ ਦੇ ਜ਼ਿਲ੍ਹੇ ਆ ਬਠਿੰਡੇ ਵਾਲੇ ਆ ਕੋਈ ਜਿਹੜੇ ਦਾ ਮਾਨਸ ਵਾਲੇ ਹੈਗੇ ਆ ਉਹ ਕੱਲ ਨੂੰ ਕੋਰਦੋਂ ਨੇ ਵੀ ਅਸੀਂ ਕਹਿੰਦੇ ਆ ਵੀ ਕਿਸਾਨ ਵੀ ਉਹਦੇ ਵਿੱਚ ਪਹੁੰਚਣ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਦੋਸਤੋ ਜਿਵੇਂ ਤੁਸੀਂ ਵੀਡੀਓ ਦੇਖੀ ਹੈ ਕਿ ਲੱਖਾ ਸੁਧਾਨਾ ਤੇ ਕਿਸਾਨ ਯੂਨੀਅਨ ਦੇ ਜੋ ਆਗੂ ਨੇ ਉਹਨਾਂ ਨਾਲ ਪ੍ਰਸ਼ਾਸਨ ਨੇ ਜੋ ਮੀਟਿੰਗ ਕਰਕੇ ਆਪਣੀ ਜ਼ੁਬਾਨ ਦਿੱਤੀ ਸੀ ਕਿ 10 ਤਰੀਕ ਤੱਕ ਭਾਨੇ ਸਿੱਧੂ ਨੂੰ ਰਿਹਾ ਕਰ ਦਿੱਤਾ ਜਾਵੇਗਾ ਤੇ ਹੁਣ ਦੋਸਤੋ ਜਿਵੇਂ ਆਪਾਂ ਜਾਣਦੇ ਆ ਕਿ ਭਾਨੇ ਸਿੱਧੂ ਨੂੰ ਰਿਹਾ ਨਹੀਂ ਕੀਤਾ ਗਿਆ ਜੋ ਵੀ ਦੋਸਤੋ ਲੱਖ ਸੰਧਾਨਾ ਅਤੇ ਕਿਸਾਨ ਜਥੇਬੰਦੀਆਂ ਨੇ ਆਪਣੇ ਵਿਚਾਰ ਰੱਖੇ ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਇਹ ਡਾਕੂਮੈਂਟ ਕਰਕੇ ਆਪਣੇ ਵਿਚਾਰ ਜਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਨਾਲ ਹੀ ਦੋਸਤੋ ਜੇ ਤੁਸੀਂ ਸਾਡੇ YouTube ਚੈਨਲ ਮੈਕਸ TV ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਫੇਰ ਹੱਥ ਤੇ ਰੈੱਡ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲਟ ਜ਼ਰੂਰ ਕਰ ਦਿਓ ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ-ਬਹੁਤ ਧੰਨਵਾਦ